Sky News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਬਟਾਲਾ ਵਿੱਚ ਰਾਮਨਵਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਦਾ ਪੂਰਾ ਭ੍ਰਮਣ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਆਓ ਤੁਹਾਨੂੰ ਲਾਈਵ ਦਰਸ਼ਨ ਕਰਾਉਣੇ ਹਾਂ ਰਾਮਨਵਮੀ ਦੇ। ਧੰਨਵਾਦ। ਰਾਮਨਵਮੀ ਦੇ ਮੌਕੇ ਕੀ ਕਹਿਣਾ?
ਮੈਂ ਕਸਤੂਰੀ ਲਾਲ ਸੇਠ, ਐਕਸ ਚੇਅਰਮੈਨ ਮੰਡਲ ਬਟਾਲਾ। ਅੱਜ ਰਾਮ ਨੌਮੀ ਦਾ ਉਤਸਵ ਤਿਉਹਾਰ ਜਿਹੜਾ ਵਾ, ਬੜੀ ਸ਼ਰਧਾ ਪੂਰਵਕ ਨਾਲ ਸ਼ਹਿਰ ਵਾਸੀ ਮਨਾ ਰਹੇ ਆ। ਇਹ ਮਨਾਉਣਾ ਵੀ ਚਾਹੀਦਾ ਵਾ। ਰਾਮਚੰਦਰ ਜੀ ਚੌਦਾਂ ਵਰਸ਼ ਬਨਵਾਸ ਕੱਟ ਕੇ ਆਏ ਸੀਗੇ। ਇਹ ਸਾਡੇ ਮਹਾਸ਼ਾ ਗੋਕਲ ਚੰਦ ਜੀ ਦੀ ਦੇਣ ਆ, ਜਿਨ੍ਹਾਂ ਨੇ ਬਟਾਲੇ ਦੇ ਵਿੱਚ ਇਹ ਕੰਮ ਚਲਾਇਆ ਸੀ। ਆਪ ਉਹ ਚਲੇ ਗਏ ਆ, ਉਹਨਾਂ ਨੂੰ ਯਾਦ ਨੂੰ ਤਾਜ਼ਾ ਕੀਤਾ ਸਾਰੇ ਲੋਕਾਂ ਨੇ। ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੀ, ਰਾਮਨਵਮੀ ਦੇ ਲਈ ਕੀ ਕਹਿਣਾ ਚਾਹੁੰਦੇ?
ਅੱਜ ਪੂਰੇ ਦੇਸ਼ ਦੇ ਉੱਤੇ ਰਾਮਨਵਮੀ ਦੇ ਜਿਹੜਾ ਤਿਉਹਾਰ ਹਮੇਸ਼ਾ ਹੀ ਮਨਾਇਆ ਜਾਂਦਾ ਵਾ, ਉਹਦਾ ਉਤਸ਼ਾਹ ਹੈ। ਲੇਕਿਨ ਇਸ ਵਾਰੀ ਕਿਉਂਕਿ ਰਾਮ ਜਨਮ ਭੂਮੀ ਦੇ ਭਵਯ ਮੰਦਿਰ ਦਾ ਨਿਰਮਾਣ ਹੋਇਆ ਵਾ ਔਰ ਭਗਵਾਨ ਰਾਮ ਬਹੁਤ ਸਾਲਾਂ ਤੋਂ ਬਾਅਦ ਜੋ ਹਜ਼ਾਰਾਂ ਸਾਲਾਂ ਤੋਂ ਬਾਅਦ ਜੋ ਪਹਿਲੀ ਵਾਰੀ ਆਪਣੇ ਰਾਜ ਮਹਿਲ ਦੇ ਵਿੱਚ ਰਾਮਨਵਮੀ ਦਾ ਤਿਉਹਾਰ ਮਨਾ ਰਹੇ ਨੇ, ਇਸ ਕਰਕੇ ਪੂਰੇ ਹਿੰਦੂ ਸਮਾਜ ਦੇ ਵਿੱਚ ਇਸ ਵੇਲੇ ਬਹੁਤ ਉਤਸ਼ਾਹ ਹੈ। ਸਥਾਨ ਸਥਾਨ ਦੇ ਉੱਤੇ ਲੰਗਰ ਲੱਗੇ ਤੇ ਹਿੰਦੂ ਸਮਾਜ ਲਗਾਏ ਦੇ ਨੇ। ਸਾਰੇ ਹੀ ਸਮਾਜਿਕ ਔਰ ਧਾਰਮਿਕ ਸੰਗਠਨ ਜਿਹੜੇ ਨੇ, ਉਹ ਸੜਕਾਂ ਤੇ ਨਿਕਲੇ ਦੇ ਨੇ। ਐਸਾ ਲੱਗ ਰਿਹਾ ਵਾ ਪੂਰਾ ਦੇਸ਼ ਜਿਹੜਾ ਉਹ ਰਾਮਮਈ ਹੋ ਗਿਆ ਦਾ ਵਾ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ, ਆਪਣੀ ਉਮੀਦ ਫਾਊਂਡੇਸ਼ਨ ਐਨਜੀਓ ਵੱਲੋਂ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਸਾਰੇ ਰਾਮ ਭਗਤਾਂ ਨੂੰ ਰਾਮਨਵਮੀ ਤੇ ਵਧਾਈ ਦਿੰਦਾ ਵਾਂ। ਬਹੁਤ ਬਹੁਤ ਧੰਨਵਾਦ।
ਅੱਜ ਦੇ ਦਿਨ ਦੇ ਉੱਤੇ ਐਡਾ ਤਗੜਾ ਦਿਨ ਹੈ ਸ਼੍ਰੀ ਰਾਮਚੰਦਰ ਜੀ ਦਾ, ਬਹੁਤ ਤਗੜਾ ਪ੍ਰੋਗਰਾਮ ਚੱਲਦਾ ਪਿਆ ਹੈ। ਸ਼੍ਰੀ ਰਾਮਚੰਦਰ ਦੀ ਸ਼ੋਭ ਯਾਤਰਾ ਬਹੁਤ ਵਧੀਆ ਨਿਕਲ ਰਹੀ ਹੈ। ਅਸੀਂ ਆਪਣੀ ਸ਼ਹਿਰ ਸਭਾ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਲੈ ਕੇ ਆਏ ਆ।
ਰਾਮਨਵਮੀ ਦੇ ਮੌਕੇ ਕੀ ਸੰਦੇਸ਼ ਦੇਣਾ?
ਮੈਂ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਹਿੰਦੁਸਤਾਨੀਆਂ ਨੂੰ, ਕਿਉਂਕਿ ਇਹ ਬੜਾ ਇੱਕ ਮਹੱਤਵਪੂਰਨ ਅਹ, ਦਿਨ ਹੈ ਮੈਂ ਕਹਿ ਸਕਦਾ, ਜਿਹਦੇ ਵਿੱਚ ਸਾਰੇ ਸਾਡੇ ਬਟਾਲੇ ਦੇ ਵਿੱਚ, ਇੱਕ ਤਰ੍ਹਾਂ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਹਰ ਥਾਂ ਰੌਣਕਾਂ ਲੱਗੀਆਂ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਰਾਮਨਵਮੀ ਦੀਆਂ।
ਰਾਮਨਵਮੀ ਮੌਕੇ ਦੇ ਸੰਦੇਸ਼ ਦਿਓ।
ਅੱਜ ਰਾਮ ਨੌਮੀ ਦੇ ਇਸ ਮਹਾਨ ਪਰਵ ਦੇ ਉੱਤੇ ਜਨ ਜਨ, ਬਟਾਲਾ ਸ਼ਹਿਰ ਦਾ ਹਰ ਇੱਕ ਵਾਸੀ ਅੱਜ ਇਸ ਪਰਵ ਨੂੰ ਹਰਸ਼ੋ ਉਲਾਸ ਨਾਲ ਮਨਾ ਰਿਹਾ ਵਾ। ਤੁਸੀਂ ਦੇਖਿਆ ਹੋਣਾ, ਪੁਰਾਣੀ ਦਾਣਾ ਮੰਡੀ ਤੋਂ ਲੈ ਕੇ ਇੱਥੋਂ ਤੱਕ ਅਸੀਂ ਕਿੰਨੇ ਘੰਟੇ 'ਚ ਪਹੁੰਚੇ ਹਾਂ ਔਰ ਹਰ ਵਿਅਕਤੀ ਜੋ ਖੁਸ਼ੀ ਵਿੱਚ ਝੂਮ ਰਿਹਾ ਹੈ, ਪ੍ਰਭੂ ਰਾਮ ਦੇ ਗੁਣਗਾਨ ਕਰ ਰਿਹਾ ਔਰ ਸਾਰਾ ਬਟਾਲਾ ਅੱਜ ਰਾਮਮਈ ਹੋ ਗਿਆ। ਮੈਂ ਸਾਰੇ ਬਟਾਲਾ ਵਾਸੀਆਂ ਨੂੰ, ਹਰ ਇੱਕ ਆਵਾਮ ਦੇ ਹਰ ਇਨਸਾਨ ਨੂੰ, ਹਰ ਵਰਗ ਨੂੰ ਦਿਲੋਂ ਮੁਬਾਰਕਬਾਦ ਦਿੰਦਾ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ।
ਇਹ ਸੀ ਬਟਾਲਾ ਤੋਂ ਰਾਮਨਵਮੀ ਦੀ ਲਾਈਵ ਝਾਕੀ। ਸੁਖਨਾਮ ਸਿੰਘ ਦੀ ਬਟਾਲਾ ਤੋਂ ਖਾਸ ਰਿਪੋਰਟ। ਧੰਨਵਾਦ।